ਫਿਰੋਜ਼ਪੁਰ ਵਿੱਚ ਅਸੀਂ ਪਹਿਲਾਂ ਜਿਹੜਾ ਐਨਡੀਪੀਐਸ ਦੇ ਤਹਿਤ ਜਿਹੜਾ ਅ, ਇਹਨਾਂ ਦੀਆਂ ਜਾਇਦਾਦਾਂ, ਜਿਹੜੇ ਨੋਨ ਸਮਗਲਰ ਸੀ, ਜਿਨ੍ਹਾਂ ਤੇ ਪਰਚੇ ਦਰਜ ਸੀਗੇ, ਉਹਨਾਂ ਦੀਆਂ ਕਰੀਬ ਬੱਤੀ ਕਰੋੜ ਦੀਆਂ ਜਾਇਦਾਦਾਂ ਦਾ ਫੋਰਫੀਚਰ ਦਾ ਅਸੀਂ ਆਰਡਰਸ ਲੈ ਚੁੱਕੇ ਹਾਂ।
ਦੋਸਤੋ, ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹਾਲਾਤ ਨੇ ਮੌਜੂਦਾ, ਨਸ਼ਾ ਤਸਕਰਾਂ ਤੇ ਘਰਾਂ ਦੇ ਬੁਲਡੋਜ਼ਰ ਚੱਲਦੇ ਨੇ। ਸੋ ਜਿਸ ਤਰ੍ਹਾਂ ਕਾਰਵਾਈ ਸਰਕਾਰ ਨੇ ਕੀਤੀ ਹੈਗੀ ਵੀ ਦੇਰ ਆਏ ਦਰੁਸਤ ਆਏ। ਸੋ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਨੇ ਬਹੁਤ ਵੱਡਾ ਕਦਮ ਚੁੱਕਿਆ ਹੈ। ਅੱਜ ਅਸੀਂ ਪਹੁੰਚੇ ਹਾਂ ਐਸਐਸਪੀ ਫਿਰੋਜ਼ਪੁਰ ਦੇ ਸਰਦਾਰ ਭੁਪਿੰਦਰ ਸਿੰਘ ਦੇ ਕੋਲ। ਸੋ ਗੱਲਬਾਤ ਕਰਨ ਲੱਗੇ ਹਾਂ ਵੀ ਜਿਸ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਕਿੰਨਾ ਕੁ ਨਸ਼ਾ ਹੈ ਜਾਂ ਕਿੰਨੇ ਕੁ ਨਸ਼ਾ ਤਸਕਰ ਫੜ ਲਏ ਗਏ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ।
ਫਿਰੋਜ਼ਪੁਰ ਦੇ ਨਵੇਂ ਆਏ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਜੀ, ਉਹਨਾਂ ਦਾ ਸਾਡੇ ਵੱਲੋਂ ਬਹੁਤ ਸਵਾਗਤ ਹੈ ਪ੍ਰੈਸ ਕਲੱਬ ਫਿਰੋਜ਼ਪੁਰ ਦਿਹਾਤੀ ਵੱਲੋਂ। ਅੱਜ ਉਹਨਾਂ ਨਾਲ ਨਸ਼ਿਆਂ ਸੰਬੰਧੀ ਜੋ ਮੁਹਿੰਮ ਚੱਲਦੀ, ਉਸ ਤੇ ਗੱਲਬਾਤ ਕਰਾਂਗੇ। ਸਰ, ਤੁਹਾਡਾ ਸਵਾਗਤ ਹੈ ਜੀ। ਕਿਸ ਤਰ੍ਹਾਂ ਦੀ ਮੁਹਿੰਮ ਜਿਹੜੀ ਕਿਸ ਤਰ੍ਹਾਂ ਦੀ ਮੁਹਿੰਮ ਫਿਰੋਜ਼ਪੁਰ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਈ ਜਾ ਰਹੀ ਹੈ?
ਅ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਅ, ਇਸ ਨ- ਨਸ਼ਿਆਂ ਖਿਲਾਫ ਜਿਹੜੀ ਕਾਰਵਾਈ ਕਰਨ ਸੰਬੰਧੀ ਜੋ ਸਖਤ ਦਿਸ਼ਾ ਦਿਸ਼ਾ ਨਿਰਦੇਸ਼ ਹੈ, ਉਹਦੇ ਤਹਿਤ ਜਿਹੜੀ ਇਹ ਵਾਰ ਅਗੇਂਸਟ ਡਰੱਗਸ, ਜਿਹੜਾ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਸ਼ੁਰੂ ਕੀਤਾ ਗਿਆ ਹੈ, ਉਸ ਤਹਿਤ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ। ਸਾਡੇ ਸਾਰੇ ਆਫਸਰਸ ਤੋਂ ਲੈ ਕੇ ਥੱਲੇ ਜਵਾਨਾਂ ਤੱਕ ਬਹੁਤ ਵਧੀਆ ਕੰਮ ਕੀਤਾ ਹੈ। ਅਸੀਂ ਹੁਣ ਤੱਕ ਤੇਈ ਮੁਕੱਦਮੇ, ਆ ਕੁਝ ਦਿਨਾਂ 'ਚ ਹੀ ਤੇਈ ਮੁਕੱਦਮੇ ਦਰਜ ਕਰਕੇ ਤੇ ਇਕੱਤੀ ਜਿਹੜੇ ਡਰੱਗ ਪੈਡਲਰਸ ਨੂੰ ਅਰੈਸਟ ਕੀਤਾ ਹੈ ਤੇ ਕਰੀਬ ਸੱਤ ਸਾਢੇ ਸੱਤ ਕਿਲੋ ਅਸੀਂ ਹੈਰੋਇਨ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ, ਜੋ ਕਿ ਇੱਕ ਕਾਫੀ ਅ, ਵੱਡਾ ਅ, ਇੱਕ ਨੰਬਰ ਆਫ ਅਰੈਸਟ ਹੈ ਤੇ ਵਧੀਆ ਰਿਕਵਰੀ ਹੈ।
ਹੁਣ ਤੱਕ ਤੁਸੀਂ ਕਿੰਨੇ ਗੈਂਗਸਟਰ ਫੜ ਚੁੱਕੇ ਹੋ ਜਾਂ ਕੋਈ ਰਿਕਵਰੀ, ਹਥਿਆਰਾਂ ਦੀ ਰਿਕਵਰੀ ਜਿਹੜੀ ਉਹਨਾਂ ਕੋਲ ਹੋਈ ਜੀ ਨਸ਼ਾ ਤਸਕਰਾਂ?
ਕਰੀਬ ਸਾਡੇ ਕੋਲੋਂ ਚਾਰ ਅਸੀਂ ਅ, ਜਿਹੜੇ ਪਿਸਟਲਸ ਰਿਕਵਰ ਕੀਤੇ ਆ ਤੇ ਆ ਜਿਹੜੀ ਤੁਹਾਨੂੰ ਰਿਕਵਰੀ ਦੱਸੀ ਹੈ, ਸਾਢੇ ਸੱਤ ਕਿਲੋ ਦੇ ਕਰੀਬ ਹੈਰੋਇਨ ਹੈ।
ਆਉਣ ਵਾਲੇ ਦਿਨਾਂ ਵਿੱਚ ਇਹ ਮੁਹਿੰਮ ਕਿਸ ਤਰ੍ਹਾਂ ਦੇ ਨਾਲ ਤੁਸੀਂ ਚਲਾਉਣ ਦਾ ਜੋ ਤੁਹਾਨੂੰ ਆਦੇਸ਼ ਹੈ?
ਅਸੀਂ ਆਉਂਦੇ ਦਿਨਾਂ ਵਿੱਚ ਹੋਰ ਵੀ ਸਖਤੀ ਕਰਾਂਗੇ। ਅਸੀਂ ਸਾਰੇ ਅ, ਸਾਡੇ ਜਿੰਨੇ ਐਸਐਚਓਜ਼ ਆ, ਡੀਐਸਪੀਜ਼ ਆ, ਉਹਨਾਂ ਨੂੰ ਇੰਸਟਰਕਸ਼ਨਸ ਦਿੱਤੀਆਂ ਵੀ ਇਹਦੇ ਵਿੱਚ ਕੋਈ ਵੀ ਢਿੱਲ ਨਹੀਂ ਵਰਤਣੀ ਤੇ ਜਿਹੜੇ ਡਰੱਗ ਪੈਡਲਰਸ ਹੈ, ਉਹਨਾਂ ਖਿਲਾਫ ਸਖਤ ਤੋਂ ਸਖਤ ਜਿਹੜਾ ਕਾਨੂੰਨ ਅਨੁਸਾਰ ਬਣਦਾ ਐਕਸ਼ਨ ਲੈ ਕੇ ਉਹਨਾਂ ਨੂੰ ਆਪਾਂ ਜੇਲ੍ਹਾਂ ਵਿੱਚ ਭੇਜੀਏ।
ਤੇ ਜੋ ਤੁਹਾਡੇ ਥਾਣਾ ਮੁਖੀ ਨੇ, ਉਹਨਾਂ ਨੂੰ ਕੀ ਆਦੇਸ਼ ਦੇਣਾ ਚਾਹੁੰਦੇ ਹੋ? ਕਈ ਵਾਰੀ ਕਈ ਕੋਤਾਹੀਆਂ ਹੋ ਜਾਂਦੀਆਂ ਨੇ ਤੇ ਉਹਨਾਂ ਨੂੰ ਕਿੱਦਾਂ ਦੇ ਆਦੇਸ਼ ਤੁਹਾਡੇ ਵੱਲੋਂ ਹੈਗੇ?
ਇਹ ਸਖਤੀ ਕਰਨ ਦੇ ਜਿਹੜੇ ਡਰੱਗ ਪੈਡਲਰ ਹੈ, ਨਸ਼ਾ ਵੇਚਣ ਵਾਲੇ ਜਿਹੜੀ ਆਪਣੀ ਜਵਾਨੀ ਨੂੰ ਖਰਾਬ ਕਰ ਰਹੇ ਹੈ, ਉਹਨਾਂ ਖਿਲਾਫ ਸਖਤੀ ਵਰਤਦੇ ਹੋਏ ਕਾਨੂੰਨ ਅਨੁਸਾਰ ਮੈਕਸਿਮਮ ਉਹਨਾਂ ਤੇ ਐਕਸ਼ਨ ਲੈਣਾ ਹੈ ਤੇ ਵੱਧ ਤੋਂ ਵੱਧ ਇਹ ਜਿਹੜੇ ਡਰੱਗ ਪੈਡਲਰ ਹੈ ਇਹ ਅੰਦਰ ਕਰਨੇ ਆ ਤੇ ਇਹਨਾਂ ਤੋਂ ਵੱਧ ਤੋਂ ਵੱਧ ਜਿਹੜੀ ਰਿਕਵਰੀ ਕਰਨੀ ਹੈ।
ਲੋਕਾਂ ਨੂੰ, ਆਮ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜਨਤਾ ਨੂੰ ਮੇਰੀ ਇਹੀ ਬੇਨਤੀ ਹੈ ਵੀ ਉਹ ਅੱਗੇ ਵੱਧ ਕੇ ਆਉਣ, ਸਾਨੂੰ ਇਹ ਜਿਹੜੇ ਡਰੱਗ ਪੈਡਲਰ ਹੈ ਇਹਨਾਂ ਬਾਰੇ ਜਾਣਕਾਰੀ ਦੇਣ ਤੇ ਇਹਨਾਂ ਦਾ ਸਮਾਜਿਕ ਬਾਈਕਾਟ ਕਰਨ, ਤਾਂ ਕਿ ਆਪਾਂ ਸਾਰੇ ਪਾਸੇ ਉਹਨਾਂ ਨੂੰ ਘੇਰ ਕੇ ਆਪਾਂ ਇੱਕ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰੀਏ।
ਸਰ, ਜਿਸ ਤਰ੍ਹਾਂ ਇੱਕ ਸਵਾਲ ਹੈ ਵੀ ਜਿਸ ਤਰ੍ਹਾਂ ਅਹ, ਜਿਹੜੇ ਨਸ਼ਾ ਤਸਕਰ ਹੁੰਦੇ ਆ, ਉਹਨਾਂ ਦੇ ਨਾਲ ਕਈ ਕਹਿੰਦੇ ਵੀ ਪੁਲਿਸ ਮੁਲਾਜ਼ਮ ਵੀ ਨਾਲ ਮਿਲੇ ਹੁੰਦੇ ਆ, ਉਹਨਾਂ ਬਾਰੇ ਕੀ ਕਹੋਗੇ?
ਜਿਹੜਾ ਕੋਈ ਪੁਲਿਸ ਮੁਲਾਜ਼ਮ ਉਹਨਾਂ ਦੇ ਨਾਲ ਰਲਿਆ ਹੋਊਗਾ, ਉਸ ਤੇ ਪੂਰਾ ਜਿਹੜਾ ਕਾਨੂੰਨ ਅਨੁਸਾਰ ਉਸ ਤੇ ਐਕਸ਼ਨ ਲਿਆ ਜਾਊਗਾ।
ਜੀ।
ਜਿਸ ਤਰੀਕੇ ਦੀ ਉਹਦੀ ਸ਼ਮੂਲੀਅਤ ਹੋਊਗੀ, ਉਸ ਤਰੀਕੇ ਦਾ ਉਸ ਦੇ ਖਿਲਾਫ ਕਾਨੂੰਨੀ ਐਕਸ਼ਨ ਲਿਆ ਜਾਊਗਾ ਤੇ ਨੌਕਰੀ ਵੀ ਉਸ ਦੀ ਉਹਦੇ ਜਿਹੜਾ ਕੀਤੇ ਹੋਏ ਕ੍ਰਾਈਮ ਮੁਤਾਬਕ ਉਸ ਤੇ ਵੀ ਅਸਰ ਪਊਗਾ।
ਇੱਕ ਸਰ, ਜਿਹੜਾ ਅ, ਪੰਜਾਬ ਵਿੱਚ ਜਿਵੇਂ ਮੁਹਿੰਮ ਚੱਲ ਰਹੀ ਹੈ ਹੁਣ ਕਿ ਡਰੱਗ ਮਨੀ ਨਾਲ ਉਹਨਾਂ ਨੇ ਜਿਹੜੀਆਂ ਇਮਾਰਤਾਂ ਖੜੀਆਂ ਕੀਤੀਆਂ ਹੋਈਆਂ ਨੇ, ਕੰਸਟਰਕਟ ਜ਼ਿਆਦਾ ਬਣਾਈਆਂ ਹੋਈਆਂ, ਉਹਨਾਂ ਦੀ ਢਾਹ ਢੋਈ ਜਿਹੜੀ ਕੀਤੀ ਜਾ ਰਹੀ ਹੈ। ਪੰਜਾਬ ਫਿਰੋਜ਼ਪੁਰ 'ਚ ਵੀ ਕੋਈ ਇਸ ਤਰ੍ਹਾਂ ਦੀ ਨਿਸ਼ਾਨਦੇਹੀ ਹੋਈ ਹੈ ਕੋਈ ਇਸ ਤਰ੍ਹਾਂ?
ਫਿਰੋਜ਼ਪੁਰ ਵਿੱਚ ਅਸੀਂ ਪਹਿਲਾਂ ਜਿਹੜਾ ਐਨ ਡੀ ਪੀ ਐਸ ਦੇ ਤਹਿਤ ਜਿਹੜਾ ਇਹਨਾਂ ਦੀਆਂ ਜਾਇਦਾਦਾਂ, ਜਿਹੜੇ ਨੋਨ ਸਮਗਲਰ ਸੀ ਜਿਨ੍ਹਾਂ ਤੇ ਪਰਚੇ ਦਰਜ ਸੀਗੇ, ਉਹਨਾਂ ਦੀਆਂ ਕਰੀਬ ਬੱਤੀ ਕਰੋੜ ਦੀਆਂ ਜਾਇਦਾਦਾਂ ਦਾ ਫੋਰਫੀਚਰ ਦਾ ਅਸੀਂ ਆਰਡਰਸ ਲੈ ਚੁੱਕੇ ਹਾਂ, ਬੱਤੀ ਕਰੋੜ ਤੋਂ ਉੱਪਰ ਜਿਹੜੇ ਸਾਨੂੰ ਆਰਡਰਸ ਕਨਫਰਮ ਹੋ। ਬਾਕੀ ਹੋਰ ਵੀ ਆਰਡਰ ਚੁਹੱਤਰ ਤਿਹੱਤਰ ਕੇਸਾਂ ਦੇ ਵਿੱਚ ਬਾਕੀ ਹੋਰ ਵੀ ਪਾਈਪਲਾਈਨ 'ਚ ਹੈ, ਕਰ ਰਹੇ ਹਾਂ ਤੇ ਜਿਹੜਾ ਅਜਿਹਾ ਜੇ ਕੋਈ ਸਾਹਮਣੇ ਆਇਆ ਤੇ ਉਸ ਦੇ ਖਿਲਾਫ ਪੂਰਾ ਸਟ੍ਰਿਕਟ ਐਕਸ਼ਨ ਹੋਊਗਾ।
ਕੋਈ ਬੁਲਡੋਜ਼ਰ ਕਾਰਵਾਈ ਜਿਸ ਤਰ੍ਹਾਂ ਚੱਲ ਰਹੀ ਹੈ ਪੰਜਾਬ 'ਚ।
ਦੇਖੋ ਜੀ, ਕਾਨੂੰਨ ਅਨੁਸਾਰ ਹਰ ਤਰ੍ਹਾਂ ਦੀ ਕਾਰਵਾਈ ਜਿਹੜੀ ਅਸੀਂ ਉਹਨਾਂ ਦੇ ਖਿਲਾਫ ਕਰਾਂਗੇ।
ਸਰ, ਜਿਹੜੇ ਛੋਟੇ ਤਸਕਰ ਹੈ ਉਹਨਾਂ ਦੀ ਤਾਂ ਕਾਰਵਾਈ ਬੜੀ ਲਗਾਤਾਰ ਚ- ਚੱਲ ਰਹੀ ਹੈ, ਜਿਹੜੇ ਵੱਡੇ ਤਸਕਰ ਹੈਗੇ, ਜਿਹੜੇ ਹੈਗੇ ਫਾਨੀ ਹੈ, ਉਹਨਾਂ ਤੇ ਕਾਰਵਾਈ ਹੋਵੇਗੀ?
ਤੁਹਾਡੇ ਨੋਟਿਸ ਕੋਈ ਹੈ ਜੀ ਤੇ ਨਾ ਹੋਈ ਹੋਵੇ ਤਾਂ ਸਾਨੂੰ ਦੱਸ ਦਿਓ, ਉੱਤੇ ਵੀ ਹੋ ਜੂਗੀ। ਵੱਡੇ ਤੇ ਤਾਂ ਅਸੀਂ ਪਹਿਲਾਂ ਕਰਾਂਗੇ ਤੇ ਛੋਟਿਆਂ ਤੇ ਤਾਂ ਹੋ ਰਹੀ ਹੈ, ਜਿਹੜੇ ਰੋਜ਼ ਸਾਹਮਣੇ ਸਾਹਮਣੇ ਦਿਸਦੇ ਆ ਉਹ ਤਾਂ ਹੋ ਹੀ ਰਹੀ ਹੈ।
ਜੀ। ਹਾਂਜੀ,
ਜਿਹੜੇ ਵੱਡੇ ਆ, ਵੱਡਿਆਂ ਤੇ ਵੀ ਕਾਰਵਾਈ ਹੋਊਗੀ, ਇਹ ਕਿਵੇਂ ਬਚਣਗੇ?
Thank you sir.
ਦੋਸਤੋ, ਤੁਸੀਂ ਗੱਲਬਾਤ ਸੁਣੀ ਫਿਰੋਜ਼ਪੁਰ ਦੇ S S P Bhupinder Singh ji ਦੀ, ਜਿਨ੍ਹਾਂ ਨੇ ਨਸ਼ੇ ਦੇ ਬਾਰੇ ਗੱਲਬਾਤ ਕੀਤੀ ਹੈਗੀ ਹੈ ਤੇ ਜਿਹੜੀ ਸਰਕਾਰ ਦੇ ਵੱਲੋਂ ਮੁਹਿੰਮ ਚਲਾਈ ਗਈ ਹੈ ਉਸ ਨੂੰ ਬਹੁਤ ਤੇਜ਼ ਦੱਸਦਿਆਂ ਹੋਇਆਂ ਗੱਲ ਕੀਤੀ ਹੈ ਵੀ ਅਸੀਂ ਵੀ ਫਿਰੋਜ਼ਪੁਰ ਦੇ ਵਿੱਚ ਬੜੀ ਵੱਡੀ ਕਾਰਵਾਈ ਕੀਤੀ ਹੈ ਤੇ ਕਈ ਸਮਗਲਰਾਂ ਨੂੰ ਫੜ ਵੀ ਲਿਆ ਹੈ ਤੇ ਜਿਹੜੀ ਅ, ਕਾਰਵਾਈ ਹੈ ਤੇਜ਼ੀ ਨਾਲ ਚੱਲੇਗੀ ਤੇ ਫਿਰੋਜ਼ਪੁਰ ਦਾ ਇਲਾਕਾ ਜਿੰਨਾ ਵੀ ਹੈਗਾ ਅਸੀਂ ਇਹਨੂੰ ਸਾਫ਼ ਸੁਥਰਾ ਬਣਾਵਾਂਗੇ। ਸੋ ਵਾਅਦਾ ਕੀਤਾ ਲੋਕਾਂ ਦੇ ਨਾਲ। ਸੋ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਧੰਨਵਾਦ।